ਦਿਖਾਵਾਂ ਪੂਰੀ ਇਹ ਸਬਜ਼ੀ ਮੰਡੀ ਮਾਰਕੀਟ ਹੈ ਸਾਡੀ ਜੈਤੋ ਦੀ, ਇਹ ਰਾਮਲੀਲਾ ਗਰਾਊਂਡ ਵਾਲੀ, ਤੇ ਇਹ ਸਾਰੇ ਇੱਥੇ ਆਪਣਾ ਆਪਣਾ ਅਲੱਗ ਕੋਈ ਸਬਜ਼ੀ ਦਾ, ਕੋਈ ਫਰੂਟ ਦਾ, ਕੋਈ ਇਸ ਤਰ੍ਹਾਂ ਕੰਮ ਕਾਰੋਬਾਰ ਕਰਦੇ ਆ ਸਾਰੇ ਵੀਰ। ਇਕਬਾਲ ਜੀ, ਲੰਗਰ ਲੱਗਿਆ ਗੰਨੇ ਦੇ ਰਸ ਦਾ।
ਹਾਂਜੀ, ਸਾਰੇ ਸਾਧ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬਹੁਤ ਹੀ ਸ਼ਹਾਦਤ ਜਿਹੜੇ ਗੁਰੂਆਂ ਜੀ ਨੇ ਅੱਜ ਦਿੱਤੀ, ਉਹਨਾਂ ਦਾ ਦਿਨ ਸ਼ਹੀਦੀ ਦਿਹਾੜਾ ਸੀ, ਉਸ ਕਰਕੇ ਅਸੀਂ ਆਹ ਛਬੀਲ ਲਾਈ ਹੈ ਜੀ ਗੰਨੇ ਦੀ, ਕਿ ਗੰਨਾ ਗਰਮੀ ਦਾ ਮਹੀਨਾ ਸੀ।
ਜੀ। ਜੀ
ਪਹਿਲਾਂ ਸੋਚਿਆ ਕਿ ਸਾਰੇ ਵੀਰਾਂ ਦਾ ਸਹਿਯੋਗ ਲੈ ਕੇ ਤੇ ਆਪਾਂ ਜਲ ਦਾ ਲਾ ਦਈਏ ਛਬੀਲ।
ਜੀ।
ਫਿਰ ਸਾਡੇ ਸਤਪਾਲ ਸਿੰਘ ਜੀ ਕਹਿੰਦੇ ਵੀ ਆਪਾਂ ਕਿਉਂ ਨਾ, ਆਪਣੇ ਕੋਲੇ ਦੋ ਮਸ਼ੀਨਾਂ ਹੈਗੀਆਂ ਤੇ ਆਪਾਂ ਗੰਨੇ ਦੀ ਛਬੀਲ ਲਾ ਦਈਏ, ਆਪਣੀਆਂ ਦੋ ਮਸ਼ੀਨਾਂ ਹੈਗੀਆਂ।
ਜੀ,
ਅ, ਤੇਰਾ ਕੀਆ ਮੀਠਾ ਲਾਗੇ ਹਰਿ ਨਾਮ ਪਦਾਰਥ ਨਾਨਕ ਮੰਗੈ।
ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਜੋ ਸੰਗਤਾਂ ਵੱਲੋਂ ਲਗਾਤਾਰ ਲੜੀਵਾਰ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਿਹਾ ਜੀ, ਕੱਲ ਨੂੰ ਸਮਾਪਤੀ ਤੇ ਸੰਗਤਾਂ ਵਾਸਤੇ ਲੰਗਰ ਪਾਣੀ ਜੋ ਤਿਆਰ ਕਰਨਾ ਜੀ, ਉਹਦੇ ਵਾਸਤੇ ਸਬਜ਼ੀ ਭਾਜੀ ਲੈਣ ਆਏ ਆ।
ਜੀ ਜੀ। ਜੀ, ਓਕੇ।
ਇੱਥੇ ਇਹ ਵੀਰ ਲੰਗਰ ਲਾਈ ਬੈਠੇ ਜੂਸ ਦਾ ਜੀ, ਗੰਨੇ ਦਾ, ਇਹ ਕਹਿੰਦੇ ਵੀ ਛਕ ਕੇ ਜਾਓ ਬਾਬਾ ਜੀ ਜ਼ਰੂਰ ਥੋੜਾ ਬਹੁਤਾ, ਇਸ ਕਰਕੇ ਇਹਨਾਂ ਕੋਲ ਰੁਕੇ ਆ ਜੀ।
ਜੀ ਜੀ ਜੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ, ਉਹਨਾਂ ਦੀ ਸ਼ਹਾਦਤ ਨੂੰ ਸੰਬੰਧੀ ਇਹ ਸੇਵਾ ਗੰਨੇ ਦੇ ਰਸ ਦੀ ਸੇਵਾ ਹੈ।
ਹਾਂਜੀ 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 ਹਾਂਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਪਹਿਲਾਂ ਤਾਂ ਤੁਹਾਡੇ ਦਰਸ਼ਨ ਹੋਏ ਆ ਕਿ ਗੱਡੀ ਹੈ ਸ਼ੌਕੀਨ ਜੱਟ ਦੀ ਜੁੱਤੀ ਝਾੜ ਕੇ ਜਣੀ ਮੁਟਿਆਰੇ, ਦੁਨੀਆ ਨੇ ਸੁਣਿਆ ਤੁਹਾਡਾ ਗੀਤ। ਅੱਜ ਤੁਹਾਡੇ ਹੱਥ ਦੇ ਵਿੱਚ ਇਹ ਗੰਨੇ ਦੇ ਰਸ ਦਾ ਗਲਾਸ ਹੈ, ਕਿੰਨੇ ਰੁਪਈਏ ਲੈ ਰਹੇ ਆ ਇਹਦੇ ਭਲਾ, ਲੈ ਰਹੇ ਆ ਕਿ ਨਹੀਂ ਕੁਛ? ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਮਹਾਨ ਯੋਧਿਆਂ ਦੀ ਧਰਤੀ ਹੈ। ਪੰਜਾਬ ਕਿਤੇ ਕੋਈ ਮੁਸ਼ਕਲ ਬਣੇ ਤਾਂ ਮੂਹਰੇ ਖੜਦਾ, ਕਿਤੇ ਕੋਈ ਆਫਤ ਆਵੇ ਤਾਂ ਮੂਹਰੇ ਖੜਦਾ, ਕਿਤੇ ਕੋਈ ਸੇਵਾ ਭਾਵਨਾ ਦੀ ਗੱਲ ਹੋਵੇ ਤਾਂ ਪੰਜਾਬ ਮੂਹਰੇ ਖੜਦਾ। ਅੱਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ ਤੱਤੀ ਤਵੀ ਤੇ ਬੈਠ ਕੇ, ਸੀ ਤੱਕ ਨਹੀਂ ਕੀਤੀ। ਅੱਜ ਉਹਨਾਂ ਦਾ ਦਿਹਾੜਾ, ਜੇਠ ਦਾ ਮਹੀਨਾ ਹੈ, ਗਰਮੀ ਹੈ ਬਹੁਤ ਜ਼ਿਆਦਾ। ਇਹਨਾਂ ਦਿਨਾਂ ਦੇ ਵਿੱਚ ਛਬੀਲਾਂ ਲਾਈਆਂ ਜਾਂਦੀਆਂ, ਲੰਗਰ ਲਾਏ ਜਾਂਦੇ ਆ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ। ਪਰ ਮੈਂ ਜੈਤੋ ਮੰਡੀ ਦੇ ਰਾਮਲੀਲਾ ਗਰਾਊਂਡ, ਜ਼ਿਲ੍ਹਾ ਫਰੀਦਕੋਟ, ਹਲਕਾ ਜੈਤੋ, ਜੈਤੋ ਮੰਡੀ ਦੇ ਰਾਮਲੀਲਾ ਗਰਾਊਂਡ ਦੇ ਚੌਂਕ ਦੇ ਵਿੱਚ ਖੜਾ। ਇੱਥੇ ਇੱਕ ਅਨੋਖੀ ਛਬੀਲ ਲਾਈ ਹੋਈ ਹੈ ਸੇਵਾਦਾਰਾਂ ਨੇ। ਹਾਲਾਂਕਿ ਸਾਰੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਸਾਰੇ ਮਿਹਨਤਕਸ਼ ਬੰਦੇ ਆ, ਆਪਣਾ ਕਰਕੇ ਆਪਣਾ ਕਮਾ ਕੇ ਖਾਣ ਵਾਲੇ ਬੰਦੇ ਆ। ਇੱਥੇ ਛਬੀਲ ਜਿਹੜੀ ਲੱਗੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਅਜੀਬੋ ਗਰੀਬ ਛਬੀਲ ਲੱਗੀ ਹੋਈ ਹੈ, ਗੰਨੇ ਦੇ ਰਸ ਦੀ ਛਬੀਲ। ਆਓ ਮੈਂ ਤੁਹਾਨੂੰ ਦਿਖਾਵਾਂ ਜਿਹੜੇ ਸੇਵਾਦਾਰਾਂ ਨੇ ਛਬੀਲ ਲਾਈ ਹੈ, ਜਿਹੜੇ ਸੇਵਾ ਨਿਭਾ ਰਹੇ ਆ। ਆਓ ਤੁਹਾਡੀ ਗੱਲਬਾਤ ਕਰਵਾਵਾਂ।
ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਗੰਨੇ ਦੇ ਰਸ ਦੀ ਛਬੀਲ ਲੱਗੀ ਹੋਈ ਹੈ। ਦੇਖੋ, ਮੈਂ ਦਿਖਾਵਾਂ ਕਿ ਐ ਨਹੀਂ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਇਹ ਨਹੀਂ ਕਿ ਗਿਣਤੀ ਕੀਤੀ ਜਾਣੀ ਕਿ ਕਿੰਨੇ ਗਲਾਸ, ਕਿੰਨੇ ਕੁਆਂਟਲ ਗੰਨੇ ਜਾਂ ਕਿੰਨਾ ਟਾਈਮ। ਅਨਲਿਮਟਿਡ, ਅਨਲਿਮਟਿਡ। ਇੱਕ ਘਲਾੜੀ ਇਹ ਚੱਲ ਰਹੀ ਹੈ, ਸੇਵਾਦਾਰ ਵਰਤਾ ਰਹੇ ਹੈ, ਸੇਵਾਦਾਰ ਲਗਾਤਾਰ ਵਰਤਾ ਰਹੇ ਆ। ਸਾਡੇ ਜੁੱਤੀ ਝਾੜ ਕੇ ਚੜੀ ਮੁਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ। ਸਾਡੇ ਪੰਮਾ ਜੀ ਦੁਨੀਆ ਭਰ ਦੇ ਵਿੱਚੋਂ ਵਰਲਡ ਵਾਈਡ ਜਿਹੜੇ ਹੋਏ ਸੀ। ਥੋੜਾ ਸਾਈਡ ਤੇ ਆਓ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ। ਪੰਮਾ ਜੀ, ਕੁਦਰਤੀ ਮਿਲ ਗਏ ਤੁਸੀਂ, ਮੈਂ ਵੀ ਬਾਜ਼ਾਰ ਕੁਦਰਤੀ ਆਇਆ ਸੀ। ਮੈਂ ਦਿਖਾ ਦਿਆਂ ਕਿ ਦੋ ਘਲਾੜੀਆਂ ਚੱਲ ਰਹੀਆਂ ਤੇ ਛਬੀਲ ਹੈ ਇਹ ਗੰਨੇ ਦੇ ਰਸ ਦੀ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਚਲੋ, ਪਹਿਲਾਂ ਤਾਂ ਤੁਹਾਡੇ ਦਰਸ਼ਨ ਹੋਏ ਆ ਕਿ ਗੱਡੀ ਹੈ ਸ਼ੌਕੀਨ ਜੱਟ ਦੀ, ਜੁੱਤੀ ਝਾੜ ਕੇ ਚੜੀ ਮੁਟਿਆਰੇ, ਦੁਨੀਆ ਨੇ ਸੁਣਿਆ ਤੁਹਾਡਾ ਗੀਤ। ਅੱਜ ਤੁਹਾਡੇ ਹੱਥ ਦੇ ਵਿੱਚ ਇਹ ਗੰਨੇ ਦੇ ਰਸ ਦਾ ਗਲਾਸ ਹੈ। ਕਿੰਨੇ ਰੁਪਈਏ ਲੈ ਰਹੇ ਆ ਇਹਦੇ ਭਲਾ? ਲੈ ਰਹੇ ਆ ਕਿ ਨਹੀਂ ਕੁਛ?
ਬਾਬਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਾਰੇ ਬੰਦਿਆਂ ਨੇ ਆਪਦੀ ਮਾਇਆ ਇਕੱਤਰ ਕਰਕੇ, ਮਤਲਬ ਕਮਾਈ ਚੋਂ ਦਸਵਾਂ ਦਸੌਂਦ ਕੱਢ ਕੇ ਤਿਲ ਫੁੱਲ ਪਾ ਕੇ, ਇਹ ਉਹਨਾਂ ਦੀ ਸ਼ਰਧਾ ਹੈ ਤੇ ਅਸੀਂ ਹਾਂ, ਇਹ ਸ਼ਰਧਾ ਭਾਵਨਾ, ਉਹਨਾਂ ਦੀ ਸ਼ਰਧਾ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਛਕ ਰਹੇ ਹਾਂ ਜੀ।
ਜੀ ਜੀ ਜੀ, ਸ਼ਰਧਾ ਭਾਵਨਾ ਨਾਲ। ਜੀ ਜੀ ਜੀ,
ਤੇ ਪੰਜਾਬ ਦਾ ਗੁਰਾਂ ਦੇ ਨਾਂ ਤੇ ਵਸਦਾ ਜੀ।
ਗੁਰਾਂ ਦੇ ਨਾਂ ਤੇ ਵਸਦਾ ਤੇ ਪੰਜਾਬ ਦੇ ਵਿੱਚ ਸੇਵਾ ਸੇਵਾ ਭਾਵਨਾ ਤੇ ਦਇਆ ਪੰਜਾਬ 'ਚ ਬਹੁਤ।
ਹਾਂ, ਤੇ ਫਿਰ ਆਹ ਸਬੂਤ ਆ ਜੀ ਇਹਦਾ। ਹਾਂਜੀ ਹਾਂਜੀ, ਆਹ ਸਬੂਤ ਆ ਜੀ।
ਬਹੁਤ ਬਹੁਤ ਧੰਨਵਾਦ ਪੰਮਾ ਜੀ।
ਹਾਂ, thank you.
ਵੈਸੇ ਸ਼ਾਪਿੰਗ ਕਰਨ ਵਾਸਤੇ ਆਏ ਸੀ ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੈਤੋ ਮੰਡੀ ਦਾ ਇਤਿਹਾਸ ਬਹੁਤ ਵੱਡਾ ਹੈ। ਗੁਰਦੁਆਰਾ ਗੰਗਸਰ ਸਾਹਿਬ ਜੈਤੋ, ਜਿੱਥੇ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਆਏ, ਟਿੱਬੀ ਸਾਹਿਬ ਜਿੱਥੇ ਜੈਤੋ ਦਾ ਮੋਰਚਾ ਲੱਗਿਆ, ਤੇ ਸਾਡੇ ਨਾਲ ਗੁਰਦੁਆਰਾ ਗੰਗਸਰ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ ਦੇ ਗ੍ਰੰਥੀ ਸਾਹਿਬ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਤੁਸੀਂ ਜੈਤੋ ਮੰਡੀ ਰਾਮਲੀਲਾ ਗਰਾਊਂਡ ਚੌਂਕ 'ਚ ਖੜੇ ਹੋ, ਹਨਾ?
ਹਾਂਜੀ
ਤੁਹਾਡੇ ਹੱਥ ਦੇ ਵਿੱਚ ਵੀ ਗਲਾਸ ਹੈ ਪਰ ਇਹ ਖਾਲੀ ਹੈ।
ਹਾਂਜੀ,
ਜਾਣਨਾ ਚਾਹੂੰਗਾ ਕਿਸ ਸੰਬੰਧ ਵਾਸਤੇ ਇਹ ਜੋ ਗਲਾਸ ਤੁਹਾਡੇ ਹੱਥ ਦੇ ਵਿੱਚ ਹੈ?
ਇਹ ਜੀ ਆਪ- ਆਪਾਂ ਗੁਰਦੁਆਰਾ ਸਾਹਿਬ ਨਾ ਕੱਲ ਨੂੰ ਅ, ਗੁਰੂ ਅ, ਤੇਰਾ ਕੀਆ ਮੀਠਾ ਲਾਗੇ ਹਰਿ ਨਾਮ ਪਦਾਰਥ ਨਾਨਕ ਮੰਗੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਜੋ ਸੰਗਤਾਂ ਵੱਲੋਂ ਲਗਾਤਾਰ ਲੜੀਵਾਰ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਿਹਾ ਜੀ।
ਜੀ ਜੀ ਜੀ।
ਕੱਲ ਨੂੰ ਸਮਾਪਤੀ ਤੇ ਸੰਗਤਾਂ ਵਾਸਤੇ ਲੰਗਰ ਪਾਣੀ ਜੋ ਤਿਆਰ ਕਰਨਾ ਜੀ, ਉਹਦੇ ਵਾਸਤੇ ਸਬਜ਼ੀ ਭਾਜੀ ਲੈਣ ਆਏ ਆ।
ਜੀ, ਓਕੇ
ਇੱਥੇ ਇਹ ਵੀਰ ਲੰਗਰ ਲਾਈ ਬੈਠੇ ਜੂਸ ਦਾ ਹੀ ਗੰਨੇ ਦਾ, ਇਹ ਕਹਿੰਦੇ ਵੀ ਛਕ ਕੇ ਜਾਓ ਬਾਬਾ ਜੀ ਜ਼ਰੂਰ ਥੋੜਾ ਬਹੁਤਾ, ਇਸ ਕਰਕੇ ਇਹਨਾਂ ਕੋਲ ਰੁਕੇ ਆ ਜੀ।
ਜੀ ਜੀ ਜੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ, ਉਹਨਾਂ ਦੀ ਸ਼ਹਾਦਤ ਨੂੰ ਸੰਬੰਧੀ ਇਹ ਸੇਵਾ ਗੰਨੇ ਦੇ ਰਸ ਦੀ ਸੇਵਾ ਹੈ।
ਹਾਂਜੀ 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 ਹਾਂਜੀ।
ਜੀ ਜੀ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਖੁਸ਼ ਹੋ, ਆਨੰਦ ਲੈ ਰਹੇ ਹੋ? ਦੇਖੋ ਰਸ਼ ਹੈ ਪੂਰਾ ਦੋਨੋਂ ਪਾਸੇ, ਤੁਸੀਂ ਸੇਵਾਦਾਰ ਜਿਹੜੇ ਸੇਵਾਦਾਰ ਲੱਗੇ ਹੋਏ, ਦੇਖੋ ਸੇਵਾਦਾਰ ਆਪਣੀ ਡਿਊਟੀ, ਆਪਣੀ ਸੇਵਾ ਨਿਭਾ ਰਹੇ ਆ। ਗੱਲ ਕਰੂੰਗਾ ਜ਼ਰੂਰ ਮੈਂ, ਪਰ ਇਧਰ ਮੈਂ ਦਿਖਾ ਦਿਆਂ। ਬੀਬੀ ਸਤਿ ਸ਼੍ਰੀ ਅਕਾਲ। ਆਹ ਦੇਖੋ, ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਊਂਗਾ ਕਿ ਇਹ ਇੱਥੇ ਕੋਈ ਚਾਰਜ ਨਹੀਂ ਕੀਤਾ ਜਾ ਰਿਹਾ, ਕੋਈ ਦਸ ਰੁਪਏ ਵੀਹ ਰੁਪਏ ਗਲਾਸ ਨਹੀਂ ਲਿਆ ਜਾ ਰਿਹਾ, ਇੱਥੇ ਸਿਰਫ ਸੇਵਾ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ।
ਗਿਲਾਸ ਹੈ ਤੁਹਾਡੇ ਹੱਥ ਦੇ ਵਿੱਚ, ਲੈ ਰਿਹਾ ਕੁਝ ਗੰਨੇ ਦੇ ਰਸ ਦਾ ਕਿ ਨਹੀਂ?
ਹਾਂ ਜੀ, ਹਾਂ ਜੀ, ਬਹੁਤ ਪੁੰਨਦਾਨ ਕਰ ਰਹੇ ਹੈ ਜੀ।
ਪੁੰਨਦਾਨ ਕਰ ਰਹੇ ਆ।
ਹਾਂ ਜੀ, ਬਹੁਤ ਜ਼ਿਆਦਾ ਸੇਵਾ ਕਰ ਰਹੇ ਹੈ।
ਅੱਜ ਫ੍ਰੀ ਲੰਗਰ ਲੰਗਰ ਲੱਗਿਆ ਗੰਨੇ ਦੇ ਰਸ ਦਾ,
ਹਾਂ ਜੀ, ਹਾਂ ਹਾਂ ਹਾਂ, ਬਹੁਤ ਫ੍ਰੀ ਹੈ ਜੀ।
ਹਾਂਜੀ, ਫ੍ਰੀ ਜੀ, ਫ੍ਰੀ।
ਫ੍ਰੀ ਲੰਗਰ ਲੱਗਿਆ, ਮਤਲਬ ਪੂਰੀ ਮਾਰਕੀਟ ਨੇ ਲਾਇਆ, ਮਾਰਕੀਟ ਨੇ ਸਾਰਾ ਇੱਕ ਜਗ੍ਹਾ ਸੇਵਾ ਇਕੱਠੀ ਕਰਕੇ।
ਹਾਂਜੀ ਹਾਂਜੀ, ਪੂਰੀ ਮਾਰਕੀਟ। ਹਾਂਜੀ ਹਾਂਜੀ।
ਦੇਖੋ ਸਾਰੇ ਸਾਰੇ ਮਿਹਨਤਕਸ਼ ਲੋਕ ਹੈ, ਜਿਸ ਤਰ੍ਹਾਂ ਮੈਂ ਦੱਸਿਆ। ਤੇ ਗੰਨੇ ਦੇ ਰਸ ਦਾ ਲੰਗਰ ਰਾਮਲੀਲਾ ਗਰਾਊਂਡ ਜੈਤੋ, ਜ਼ਿਲ੍ਹਾ ਫਰੀਦਕੋਟ ਹੈ ਜੀ ਇਹ।
ਹਾਂ ਜੀ, ਹਾਂ।
ਦੇਖੋ ਗੰਨੇ ਉਤਾਰੇ ਜਾ ਰਹੇ ਆ, ਦੇਖੋ ਪੋਲੀਆਂ ਦੀਆਂ ਪੋਲੀਆਂ ਜਿਵੇਂ ਜਿਵੇਂ ਇੱਥੇ ਵਰਤੀ ਜਾ ਰਿਹਾ, ਨਾਲ ਦੀ ਨਾਲ ਇੱਥੇ ਇੱਥੇ ਦੇਖੋ ਰਸ਼ ਵੱਧ ਰਿਹਾ, ਕਿਉਂਕਿ ਗਰਮੀ ਹੈ। ਆਮ ਬੰਦਾ ਸੋਚਦਾ ਦਸ ਰੁਪਏ ਦਾ, ਵੀਹ ਰੁਪਏ ਦਾ ਗਲਾਸ, ਚਾਰ ਵਾਰੀ ਸੋਚਣਾ ਪੈਂਦਾ ਕਿ ਪੀਣਾ ਕਿ ਨਹੀਂ ਪੀਣਾ। ਇਕਬਾਲ ਸਿੰਘ ਭੱਟੀ, ਇਕਬਾਲ ਜੀ ਗੱਲ ਕਰਨੀ ਚਾਹੂੰਗਾ ਤੁਹਾਡੇ ਨਾਲ, ਥੋੜਾ ਜਿਹਾ ਬਾਹਰ ਆਓ, ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ।
ਆਇਓ ਆਇਓ ਆਇਓ।
ਸੋ ਵੱਡੇ ਵੱਡੇ ਜਿਹੜੇ ਉਹ ਗੰਨੇ ਦੇ ਰਸ ਦੇ ਬਾਅਦ ਜਿਹੜਾ ਉਹ ਫੋਕਟ ਹੈ, ਫੋਕਟ ਦੇ ਵੱਡੇ ਵੱਡੇ ਢੇਰ ਲੱਗ ਲੱਗਦੇ ਜਾ ਰਹੇ ਆ। ਕਿਹੜੇ ਨਹੀਂ? ਇਕਬਾਲ ਜੀ ਆਓ।
ਹਾਂਜੀ ਹਾਂਜੀ ਬਾਬਾ ਜੀ।
ਸੋ ਜੀ ਇਹ ਸਾਡੇ ਵੀਰ ਹੈ ਇਕਬਾਲ ਸਿੰਘ ਭੱਟੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਤੁਹਾਡਾ ਨਾਂ ਜੀ?
ਸਤਪਾਲ ਸਿੰਘ ਜੀ।
ਸਤਪਾਲ ਸਿੰਘ।
ਸਤਪਾਲ ਸਿੰਘ।
ਇਹ ਸਤਪਾਲ ਸਿੰਘ ਜੀ, ਇਹ ਵੀ ਇੱਥੇ ਆ ਪੂਰਾ ਮੈਂ ਤੁਹਾਨੂੰ ਦਿਖਾਵਾਂ, ਪੂਰੀ ਇਹ ਸਬਜ਼ੀ ਮੰਡੀ ਮਾਰਕੀਟ ਹੈ ਸਾਡੀ ਜੈਤੋ ਦੀ, ਇਹ ਰਾਮਲੀਲਾ ਗਰਾਊਂਡ ਵਾਲੀ। ਤੇ ਇਹ ਸਾਰੇ ਇੱਥੇ ਆਪਣਾ ਆਪਣਾ ਅਲੱਗ ਕੋਈ ਸਬਜ਼ੀ ਦਾ, ਕੋਈ ਫਰੂਟ ਦਾ, ਕੋਈ ਇਸ ਤਰ੍ਹਾਂ ਕੰਮ ਕਾਰੋਬਾਰ ਕਰਦੇ ਆ ਸਾਰੇ ਵੀਰ। ਇਕਬਾਲ ਜੀ, ਲੰਗਰ ਲੱਗਿਆ ਗੰਨੇ ਦੇ ਰਸ ਦਾ।
ਹਾਂਜੀ ਹਾਂਜੀ। ਸਾਰੇ ਸਾਧ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬਹੁਤ ਹੀ ਸ਼ਹਾਦਤ ਜਿਹੜੇ ਗੁਰੂਆਂ ਜੀ ਨੇ ਅੱਜ ਦਿੱਤੀ, ਉਹਨਾਂ ਦਾ ਦਿਨ ਸ਼ਹੀਦੀ ਦਿਹਾੜਾ ਸੀ, ਉਸ ਕਰਕੇ ਅਸੀਂ ਆਹ ਛਬੀਲ ਲਾਈ ਹੈ ਜੀ ਗੰਨੇ ਦੀ, ਕਿ ਗੰਨਾ ਗਰਮੀ ਦਾ ਮਹੀਨਾ ਸੀ, ਪਹਿਲਾਂ ਸੋਚਿਆ ਕਿ ਸਾਰੇ ਵੀਰਾਂ ਦਾ ਸਹਿਯੋਗ ਲੈ ਕੇ ਤੇ ਆਪਾਂ ਜਲ ਦਾ ਲਾ ਦਈਏ ਛਬੀਲ।
ਜੀ। ਜੀ ਜੀ
ਫਿਰ ਸਾਡੇ ਸਤਪਾਲ ਸਿੰਘ ਜੀ ਕਹਿੰਦੇ ਵੀ ਆਪਾਂ ਕਿਉਂ ਨਾ ਆਪਣੇ ਕੋਲੇ ਦੋ ਮਸ਼ੀਨਾਂ ਹੈਗੀਆਂ ਤੇ ਆਪਾਂ ਗੰਨੇ ਦੀ ਛਬੀਲ ਲਾ ਦਈਏ, ਆਪਣੀਆਂ ਦੋ ਮਸ਼ੀਨਾਂ ਹੈਗੀਆਂ।
ਜੀ ਜੀ
ਤੇ ਇਹਨਾਂ ਨੇ ਚਲਾਈ। ਉੱਥੇ ਇੱਕ ਸਾਡਾ ਰਾਜੂ ਵੀਰ ਆ, ਉਹਨਾਂ ਨੂੰ ਅਸੀਂ ਫੋਨ ਕੀਤਾ ਵੀ ਵੀਰ ਜੀ ਜਿਹੜਾ ਤੁਹਾਡਾ ਗੰਨੇ ਦਾ ਖਰਚਾ ਹੈ।
ਜੀ। ਉਹ ਉਹ ਮੁੰਡਾ ਰਾਜੂ ਹੈ?
ਨਹੀਂ ਨਹੀਂ, ਉਹ ਰਾਜੂ ਦਾ ਘਰੇ ਹੈ ਜੀ, ਉਹ ਰਾਜੂ ਦਾ ਮੁੰਡਾ ਲੱਗਿਆ, ਉਹ ਕਹਿੰਦਾ ਜੀ ਮੇਰੇ ਸੇਠ ਨਾਲ ਗੱਲ ਕਰ ਲਓ, ਮੈਂ ਚਲਾ ਦੂੰਗਾ ਜੀ।
ਅੱਛਾ ਅੱਛਾ ਜੀ।
ਅਸੀਂ ਉਹਨਾਂ ਨੂੰ ਫੋਨ ਕੀਤਾ ਜੀ, ਤੁਹਾਡਾ ਜਿਹੜਾ ਖਰਚਾ ਗੰਨੇ ਦਾ ਦੇ ਦਾਂਗੇ ਜੀ ਅਸੀਂ।
ਓਕੇ
ਉਹ ਕਹਿੰਦਾ ਕੋਈ ਚੱਕਰ ਨਹੀਂ ਇਕਬਾਲ ਜੀ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਜੀ।
ਓਕੇ।
ਇਸ ਕਰਕੇ ਦੋਨੇ ਮਸ਼ੀਨਾਂ ਅਸੀਂ ਅੱਜ ਲੋਕਾਂ ਦੀ ਸੇਵਾ ਵਾਸਤੇ ਲਾਤੀਆਂ।
ਸੇਵਾ ਵਾਸਤੇ ਲਾਤੀਆਂ। ਅੱਜ ਜਿਹੜਾ ਇਸੇ ਚੌਂਕ ਦੇ ਵਿੱਚ ਤੁਸੀਂ ਦਸ ਰੁਪਏ ਵੀਹ ਰੁਪਏ ਗਲਾਸ ਵੇਚ ਰਹੇ ਹੁੰਦੇ ਆ, ਅੱਜ ਫ੍ਰੀ ਕਰਤਾ ਗੁਰੂ ਅਰਜਨ ਦੇਵ ਪਾਤਸ਼ਾਹ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ।
ਅੱਗੇ ਨਾ ਜੀ, ਅੱਜ ਅੱਜ ਬਿਲਕੁਲ ਫ੍ਰੀ ਹੈ ਜੀ। ਹਾਂ ਸਾਡੇ ਹਾਂਜੀ, ਸਾਨੂੰ ਉਹਨਾਂ ਨੂੰ ਸਲਾਮ ਆ ਜੀ, ਕੋਟੀ ਕੋਟੀ ਪ੍ਰਣਾਮ ਉਹਨਾਂ ਨੂੰ, ਉਹਨਾਂ ਕਰਕੇ ਅੱਜ ਫ੍ਰੀ ਲੰਗਰ ਹੈ।
ਇਹ ਸਾਡੇ ਇਕਬਾਲ ਜੀ ਹੈ ਜੀ,
ਅੱਗੇ ਤੋਂ ਵੀ ਅੱਗੇ ਤੋਂ ਵੀ ਜਦੋਂ ਵੀ ਕਿਤੇ ਸ਼ਹੀਦੀ ਸਾਡੇ ਗੁਰੂਆਂ ਦਾ ਦਿਨ ਆਊਗਾ ਤੇ ਉਦੋਂ ਅਸੀਂ ਇਹ ਸੇਵਾ ਨਿਭਾਇਆ ਕਰਾਂਗੇ ਜੀ।
ਸਾਡੇ ਇਕਬਾਲ ਜੀ ਹੈ ਜੀ, ਸਬਜ਼ੀ ਦਾ ਕੰਮ ਕਰਦੇ ਆ।
ਬਹੁਤ ਬਹੁਤ ਧੰਨਵਾਦ।
ਤੇ ਦੇਖੋ ਬਾਈ ਜੀ ਕਹਿੰਦੇ ਪਿਆਓ ਫ੍ਰੀ ਹੈ, ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ ਹੈ। ਸਤਪਾਲ ਜੀ ਸਤਿ ਸ਼੍ਰੀ ਅਕਾਲ, ਥੋੜਾ ਜਿਹਾ ਅੱਗੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੰਨੇ ਕੁ ਦੁਕਾਨਦਾਰਾਂ ਦਾ ਯੋਗਦਾਨ ਹੈ ਇਹਦੇ ਵਿੱਚ? ਜਿਵੇਂ ਤੁਹਾਡਾ ਸਬਜ਼ੀ ਦਾ ਕੰਮ ਹੈ, ਇਕਬਾਲ ਦਾ ਸਬਜ਼ੀ ਦਾ ਕੰਮ ਹੈ, ਇਹ ਗੰਨੇ ਦੀਆਂ ਰੇਹੜੀਆਂ ਵਾਲੇ ਆ ਜਿਹੜੇ ਰੋਜ਼ਾਨਾ ਇੱਥੇ ਆਪਣੀ ਰੋਟੀ ਰੋਜੀ ਵਾਸਤੇ ਇੱਥੇ ਰੇਹੜੀਆਂ ਲਾਉਂਦੇ ਹੁੰਦੇ ਆ। ਅੱਜ ਤੁਸੀਂ ਫ੍ਰੀ ਗੰਨੇ ਦਾ ਰਸ ਪਿਆ ਰਹੇ ਹੋ,
ਵਾਹਿਗੁਰੂ ਜੀ, ਇਹ ਅਸੀਂ ਤਾਂ ਕੁਛ ਨਹੀਂ ਗੇ ਨਾ ਚੀਜ਼ ਹੈਗੇ, ਇਹ ਤਾਂ ਉਸ ਦੀ ਦੇਣ ਆ।
ਜੀ।
ਤਿਲ ਫੁੱਲ ਇਕੱਠਾ ਕਰਕੇ ਇੱਥੇ ਸੰਗਤ ਨੇ ਲਾਤਾ।
ਜੀ।
ਅਸੀਂ ਕਈ ਸਾਲਾਂ ਤੋਂ ਵਾਹਿਗੁਰੂ ਦੀ ਕਿਰਪਾ ਨਾਲ ਇਸ ਗੰਨੇ ਦੇ ਰਸ ਦੀ ਲਾ ਰਿਹਾ। ਜਦੋਂ ਤੋਂ ਮੇਰੇ ਮਾਲਕ ਨੇ ਮਿਹਰ ਕੀਤੀ ਆ, ਗੰਨੇ ਦੀ ਖੇਤੀ ਕਰਨ ਲੱਗੇ ਆ, ਉਦੋਂ ਤੋਂ ਇਹ ਅਸੀਂ ਰਸ ਦੀ ਲਾ ਰਹੇ ਆ, ਸੇਵਾ ਕਰ ਰਹੇ ਆ।
ਜੀ। ਜੀ।
ਸੇਵਾ ਕਰਨਾ ਕੋਈ ਉਹ ਵਾਲਾ ਉਹ ਚੀਜ਼ ਨਹੀਂ ਹੋ ਜਾਂਦੀ। ਇਸ ਚੀਜ਼ ਨਾਲ ਗੁਰੂਆਂ ਦੀ ਸ਼ਹਾਦਤ ਤਾਜ਼ਾ ਹੁੰਦੀ ਆ ਵੀ ਸਾਡੇ ਗੁਰੂਆਂ ਨੇ ਵੀ ਤਵੀਆਂ ਤੇ ਬੈਠੇ ਕਿੰਨੇ ਤਸੀਹੇ ਝੱਲੇ।
ਜੀ। ਜੀ।
ਆਪਾਂ ਜੋ ਸੰਗਤ ਦੇ ਆ ਗਰਮੀ ਦੇ ਵਿੱਚ ਬੁਰਾ ਹਾਲ ਆ, ਕੁਛ ਨਾ ਕੁਛ ਅਸੀਂ ਸਰੀਰ ਨੂੰ ਠੰਡਕ ਪਹੁੰਚਾ ਕੇ ਕੁਛ ਨਾ ਕੁਛ ਵੀ ਅਸੀਂ ਸ਼ਾਂਤੀ ਦੇ ਸਕੀਏ।
ਬਿਲਕੁਲ ਜੀ। ਜੀ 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 ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸੇਵਾ ਨਿਭਾ ਰਹੇ ਹੋ। ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਤੁਹਾਡੀ ਸੇਵਾ ਜਿਹੜੀ ਆ ਉਹ ਥਾਂ ਪਾਉਣ, ਤੁਹਾਨੂੰ ਫਲ ਫਲ ਬਖਸ਼ਣ। ਸਤਿ ਸ਼੍ਰੀ ਅਕਾਲ ਜੀ। ਦੇਖੋ ਬੱਚੇ ਇੱਧਰ ਇੱਧਰ ਛਕ ਰਹੇ ਆ।
ਵਾਹਿਗੁਰੂ ਕਾ ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੱਕ ਛਕ ਲਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅੱਜ ਜਿਹੜਾ ਦਿਨ ਆ, ਬੜਾ ਭਾਗਾਂ ਭਰਿਆ ਦਿਨ ਆ, ਬੜਾ ਸੁੰਦਰ ਦਿਹਾੜਾ, ਸੰਗਤਾਂ ਨੂੰ ਬੜਾ ਨਿਹਾਲ, ਸੰਗਤਾਂ ਗੰਨੇ ਦਾ ਰਸ ਪਿਆ ਕੇ ਨਿਹਾਲ ਕਰ ਰਹੀਆਂ।
ਜੀ। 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 ਜੀ।
ਇਹ ਗਰਮੀ ਦਾ ਮੌਸਮ ਹੈ, ਇਹ ਉਹਦੀ ਦੇਣ ਹੈ।
ਜੀ। ਜੀ।
ਇਹ ਦਿਹਾੜਾ ਨਿੱਤ ਨਹੀਂਗਾ, ਇਹ ਸਮੇਂ ਸਿਰ ਇੱਕ ਸਾਲ ਤੋਂ ਦਿਹਾੜਾ ਇਹ ਸੰਗਤ ਨੂੰ ਸੇਵਾ,
ਬਿਲਕੁਲ ਜੀ। ਹਾਂ, ਸ਼ਹਾਦਤਾਂ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ ਤੇ ਸ਼ਹਾਦਤਾਂ ਨੂੰ ਜਿਹੜਾ ਉਹ ਉਹ ਸੇਵਾ
ਇਹ ਸੰਗਤਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਦਾ, ਸਾਲ ਤੋਂ ਸਮਾਂ ਮਿਲਦਾ।
ਜੀ। ਬਿਲਕੁਲ, ਧੰਨਵਾਦ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਜੋ ਜੀ, ਆਜੋ, ਸੇਵਾਦਾਰ ਰਹਿ ਨਾ ਜਾਣ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਕਾਲਾ ਸਿੰਘ ਜੀ।
ਕਾਲਾ ਸਿੰਘ, ਅੱਜ ਸੇਵਾ ਕਰ ਰਹੇ ਹੋ?
ਹਾਂਜੀ, ਅੱਜ ਸੇਵਾ ਕਰ ਰਹੇ ਹਾਂ।
ਪੂਰੀ ਮਾਰਕੀਟ ਦੀ ਸੇਵਾ ਗੰਨੇ ਦੇ ਰਸ ਦੀ?
ਹਾਂਜੀ, ਪੂਰੀ ਮਾਰਕੀਟ ਦੀ ਸੇਵਾ ਕਰਦੇ ਹਾਂ।
ਬਹੁਤ ਵਧੀਆ, ਜਿਉਂਦੇ ਵਸਦੇ ਰਹੋ। ਸ਼ਾਮ ਤੱਕ ਚੱਲੋ।
ਹਾਂਜੀ, ਸ਼ਾਮ ਤੱਕ
ਫ੍ਰੀ ਲੰਗਰ ਹੈ ਗੰਨੇ ਦਾ। ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਸਾਰੇ ਜਿਹੜੇ ਮਿਹਨਤਕਸ਼ ਬੰਦੇ ਆ, ਸਾਰੇ ਮਿਹਨਤ ਮਜ਼ਦੂਰੀ ਵਾਲੇ ਆ। ਆ ਗੰਨੇ ਦੀ ਰੇਹੜੀ ਇੱਥੇ ਹਰ ਰੋਜ਼ ਲੱਗੀ ਹੁੰਦੀ ਹੈ ਆਪਣੀ ਰੋਟੀ ਰੋਜੀ ਵਾਸਤੇ। ਉਹ ਗੰਨੇ ਦੀ ਰੇਹੜੀ ਆ, ਉਹ ਲੱਗੀ ਹੁੰਦੀ ਹੈ ਆਪਣੀ ਰੋਟੀ ਰੋਜੀ ਵਾਸਤੇ। ਪਰ ਅੱਜ ਦੂਸਰੇ ਪਾਸੇ ਦਿਖਾਵਾਂ, ਜਿਵੇਂ ਉਹ ਮੋਟਰਸਾਈਕਲ ਵਾਲੀ ਰੇਹੜੀ ਖੜੀ ਹੈ ਸਕੂਟਰ ਦੇ ਪਿੱਛੇ, ਇੱਧਰਲੇ ਪਾਸੇ ਦੇਖੋ ਢੇਰ ਲੱਗਦਾ ਜਾ ਰਿਹਾ ਫੋਕਟ ਦਾ। ਤੇ ਮੈਂ ਜਿੱਥੇ ਦਿਖਾਵਾਂ ਤੁਹਾਨੂੰ ਗਲਾਸ ਹੀ ਗਲਾਸ ਖਾਲੀ ਦਿਸਣਗੇ। ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।